ਵਾਦਾ ਕਰਦਾ 100% ਹੋ ਜਾਦਾ ਹੈ ਕੋਈ ਨਹੀਂ ਕੋਈ ਨਾ ਕੋਈ ਹੋਤਾ ਹੈ ਐਸਐਸਪੀ ਕਹਿੰਦਾ ਸਭ ਜਿਹੜੇ ਦਿਹਾਤੀਆਂ ਨਾਲੋਂ ਮੈਨੂੰ ਨਹੀਂ ਘਾਰ ਐਸਐਸਪੀ ਮਾਈਕੀ ਸਾਰੇ ਜਿਹੜੇ ਦਿਹਾਤੀਆਂ ਨਾਲੋਂ ਮੈਨੂੰ ਨਹੀਂ ਘਾਰ ਕੁਝ ਕੌਂਸਲਸੀ ਹੋਣਾ ਕੋਰਥ ਹੋ ਗਿਆ ਸੈਂਟਰਲ ਹੋ ਗਈ ਨਹੀਂ ਮਾਰ ਵੈਸਟ ਹੋ ਗਈ ਇਹ ਕੌਂਸਲਸੀ ਅਲੱਗ ਜੜੀਆਂ ਐ ਉਹ ਸ਼ੁਭਮ ਜਿਹੜੇ ਆਈਪੀਐਸ ਨੇ ਉਹ ਦੇਖ ਰਹੇ ਆ ਤੇ ਕੁਝ ਕੰਫਿਊਜ਼ਿੰਗ ਜਿਹੜੀਆਂ ਨੇ ਉਹ ਚੀਮਾ ਸਾਹਿਬ ਦੇਖ ਰਹੇ ਆ ਤੇਜਾ ਜੀ ਦੇਖ ਰਹੇ ਆ ਜੀ ਤੇ ਤੇਜਾ ਜੀ ਔਨ ਬਿਹਫ ਆਫ ਸੀਪੀ ਉਹਨਾਂ ਨੇ ਇਨਸ਼ੋਰ ਕੀਤਾ ਹੈ ਕਿ ਕਿਸੇ ਵੀ ਜਿਹੜਾ ਗੱਲ ਦਾ ਕੋਈ ਵੀ ਕਿਸੇ ਗੱਲ ਦਾ ਜਿਹੜਾ ਧੱਕਾ ਉਹ ਸਰਕਾਰ ਬਿਲਕੁਲ ਨਹੀਂ ਹੁਣ ਦੇ ਕਿ ਇਹ ਜ਼ਿੰਮੇਵਾਰੀ ਪੁਲਿਸ ਦੀ ਆ ਗਵਰਨਮੈਂਟ ਕੋਈ ਵੀ ਹੋਵੇ ਪੁਲਿਸ ਦਾ ਕੰਮ ਆ ਸਭ ਦੀ ਰਾਖੀ ਕਰਨਾ ਤੇ ਉਹਨਾਂ ਨੇ ਇਨਸ਼ੋਰ ਕੀਤਾ ਏ ਜਿਹੜੇ ਆਫੀਸਰਾਂ ਬਾਰੇ ਅਸੀਂ ਸ਼ੰਕਾ ਪ੍ਰਗਟ ਕੀਤਾ ਉਹਦੇ ਉੱਤੇ ਵੀ ਉਹ ਕਾਰਵਾਈ ਕਰ ਰਹੇ ਆ ਤੇ ਤੀਜੀ ਗੱਲ ਜਿਹੜਾ ਨੀਟੂ ਜੀ ਨਾਲ ਜਿਹੜੀਆਂ ਟੀਮਾਂ ਆ ਕੇ ਉਹਨਾਂ ਨੂੰ ਉੱਥੇ ਕਟਮਾਰਕ ਕਰਨ ਲਈ ਪਹੁੰਚਿਆ ਸੀ ਉਹਦੇ ਉੱਤੇ ਵੀ ਉਹ ਕਾਰਵਾਈ ਕਰ ਰਹੇ ਆ ਤੇ ਸਭ ਤੋਂ ਵੱਡੀ ਗੱਲ ਵੀ ਕੱਲ ਨੂੰ ਜਿਹੜੇ ਸੈਂਸਿਟਿਵ ਅਸੀਂ reportBody ਦਿੱਤੀ ਆ ਜਿੱਥੇ ਅਸੀਂ ਕੋਈ ਐਮਐਲਏਾਂ ਦੇ ਪਰਿਵਾਰਕ ਦੇ ਮੈਂਬਰ ਖੜੇ ਆ ਉਹਦੇ ਉੱਤੇ ਆਪ ਆਈਪੀਐਸ ਆਫੀਸਰ एसएसपी लेवल ਦੇ ਅਫੀਸਰ ਉਹ ਆਪ ਮੌਜੂਦ ਰਹਿਣਗੇ ਇਹ ਅਸ਼ੂਰ ਕੀਤਾ ਤੇ ਤੁਹਾਡੇ ਮੂਹਰੇ ਵੀ ਆ ਕੇ ਉਹਨਾਂ ਨੇ ਕਿਉਂਕਿ ਸਾਡੇ ਲਈ ਤਾਂ ਆਪਣਾ ਵਰਕਰ ਜਿੱਤ ਜਾਣਾ ਉਹਦੀ ਜਿਹੜੀ ਜਿੱਤ ਹੋਈ ਆ ਤੇ ਅੱਜ ਜਿਹੜੇ ਐਮਐਲਏ ੱੱਕਾ ਕਰਾਰੇ ਸੀ ਜਿਹੜੇ ਚਕਾਰੇ ਸੀਗੇ ਅੱਜ ਉਹਨਾਂ ਨੂੰ ਮੂੰਹ ਨਹੀਂ ਖਾਣੀ ਪਈ ਆ ਅੱਜ ਉਹਨਾਂ ਨੂੰ ਇਹ ਜਿਹੜਾ ਇੱਕ ਬੁਖਾਰ ਇੱਕ ਹੰਕਾਰ ਚੜਿਆ ਸੀ ਸੱਤਾ ਦਾ ਅੱਜ ਉਹ ਬੀਜੇਪੀ ਦੇ ਵਰਕਰਾਂ ਨੇ ਬੀਜੇਪੀ ਦੀ ਟੀਮ ਲੀਡਰਸ਼ਿਪ ਨੇ ਦਿਖਾਤਾ ਵੀ ਤੁਸੀਂ ਕਾਨੂੰਨ ਤੋਂਤੇ ਨਹੀਂ ਕਿ ਕਾਨੂੰਨ ਸਭ ਦੇ ਲਈ ਇੱਕ ਹੈ ਜੇ ਸਾਡਾ ਕੋਈ ਗਲਤ ਕੰਮ ਕਰੂ ਉਹ ਠੀਕ ਆਸੀਂ ਮੰਨਾਂਗੇ ਪਰ ਜੇ ਤੁਸੀਂ ਸਰਕਾਰੀ ਤੌਰ ਤੇ ਸਾਡੇ ਆਮ ਵਰਕਰਾਂ ਨਾ ੱੱਕਾ ਕਰੋਗੇ ਉਹਦਾ ਮੂੰਹ ਤੋੜ ਜਵਾਬ ਦਿੱਤਾ ਜਾਊ ਤੇ ਅੱਜ ਅਸੀਂ ਉਹ ਸਰਕਾਰ ਇਹ ਕੋਈ ਵੱਡੀ ਗੱਲ ਨਹੀਂ ਹੁੰਦੀ ਪਰ ਸਰਕਾਰ ਨੂੰ ਅੱਜ ਅਸੀਂ ਉਹਦੇ ਗੋਡਿਆਂ ਭਾਰ ਕਰਕੇ ਦਿਖਾਇਆ ਵੀ ਅਸੀਂ ਵਰਕਰ ਲਈ ਆਪਣੇ ਲਈ ਖੜੇ ਆ ਫੇਰ ਦੁਬਾਰਾ ਅਸੀਂ ਪੁਲਿਸ ਕਮਿਸ਼ਨਰ ਦਾ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਦਾ ਜਦੋਂ ਵਿਰੋਧ ਸੀ ਵਿਰੋਧ ਤੇ ਜੇ ਅੱਜ ਹੁਣ ਸਹੀ ਫੈਸਲਾ ਲਿਆ ਤੇ ਅਸੀਂ ਇਸ ਗੱਲ ਦਾ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਅੱਗੇ ਵੀ ਆਸ ਰੱਖਦੇ ਹਾਂ ਉਹ ਕੱਲ੍ਹ ਨੂੰ ਵੀ ਇਸੇ ਤਰੀਕੇ ਨਾਲ ਕੰਮ ਕਰਨਗੇ ਤੇ ਅਗਲੀ ਕਾਰਵਾਈਆਂ ਜਿਹੜੀਆਂ ਉਹ ਇਲੈਕਸ਼ਨ ਤੋਂ ਬਾਅਦ ਜੋ-ਜੋ ਵੀ ਹੈ ਜਿਵੇਂ ਸਾਡਾ ਇੱਕ ਐਫ ਆਈ ਆਰ ਦਾ ਸਾਡੇ ਸਹੋਤੇ ਤੇ ਉਹਨਾਂ ਨੇ ਬਿਲਕੁਲ ਉਹਨਾਂ ਨੇ ਕਿਹਾ ਤਾਂ ਐਸ ਐਚ ਓ ਨੂੰ ਹਦਾਇਤ ਦਿੱਤੀ ਆ ਬਿ ਜਲਦੀ ਤੋਂ ਜਲਦੀ ਉਹ ਪਰਚਾ ਜਿਵੇਂ ਵੀ ਕਿਉਂਕਿ ਉਹਨਾਂ ਨੇ ਲਿਖਾਇਆ ਹਜੇ ਵੀ ਮੈਂ ਇਲੈਕਸ਼ਨ ਤੋਂ ਬਾਅਦ ਐਫ ਆਈ ਆਰ ਦਰਜ ਕਰਾਉਂਗਾ ਇਸ ਕਰਕੇ ਉਹ ਡਿਲੇ ਆ ਤੇ ਅਸੀਂ ਉਹਨਾਂ ਦੀ ਗੱਲ ਮੰਨੀ ਕਿਉਂਕਿ ਸਾਡਾ ਕੈਂਡੀਡੇਟ ਇਹ ਕਹਿ ਰਿਹਾ ਮੈਂ ਐਫ ਆਈ ਆਰ ਦਰਜ ਇਲੈਕਸ਼ਨ ਤੋਂ ਬਾਅਦ ਉਹਨਾਂ ਦੇ ਜਿਹੜੇ ਭਰਾ ਹੈ ਉਹ ਕਰਾਵਾਂਗੇ ਅਸੀਂ ਅਸੀਂ ਇਲੈਕਸ਼ਨ ਚ ਬਿਜ਼ੀ ਆ ਹਜੇ ਸਾਡੇ ਜਿਹੜੇ ਪੰਜੋ ਪੁਆਇੰਟ ਸੀ ਕੋ ਪੰਜੋ ਦੇ ਪੰਜੇ ਪੁਆਇੰਟ ਸਾਡੀ ਐਡਮਿਨਿਸਟ੍ਰੇਸ਼ਨ ਨੇ ਮੰਗ ਆ ਜਿਹੜੀ ਉਹ ਪੂਰੀ ਹੋਤੀ ਆ ਅਸੀਂ ਐਡਮਿਨਿਸਟ੍ਰੇਸ਼ਨ ਦਾ ਇਹ ਹੀ ਗੱਲ ਹੁੰਦੀ ਆ ਸਰਕਾਰ ਦੇ ਹੱਥੋਂ ਕਿ ਨਾ ਮੜੋ ਤੁਸੀਂ ਲੋਕਾਂ ਦੀ ਗੱਲ ਕਰੋ ਕਾਨੂੰਨ ਦੀ ਗੱਲ ਕਰੋ ਚੰਗਾ ਲੱਗਦਾ ਜੇ ਜਦੋਂ ਇੱਕ ਕਾਨੂੰਨ ਦੀ ਗੱਲ ਕਰਦੇ ਆ ਪਰ ਲੋੜ ਕਿਉਂ ਪਵੇ ਸਾਨੂੰ ਸਾਨੂੰ ਇੱਥੇ ਐਡੇ ਸੀਨੀਅਰ ਚਾਹੇ ਸੀਨੀਅਰ ਸਾਹਿਬ ਹੋਵੇ ਚਾਹੇ ਮੈਡਮ ਖਾਪਰ ਹੋਵੇ ਸਾਡੇ ਜ਼ਿਲ੍ਹਾ ਪ੍ਰਧਾਨਤਾ ਸਭ ਕੁਝ ਨੇ ਤੇ ਦੇਵੀ ਜੀ ਕਿਉਂ ਲੋੜ ਪਵੇ ਪਿੱਛੇ ਸਾਡੇ ਮਿਸ਼ਰਾ ਜੀ ਸਾਰਿਆਂ ਲੋਕਾਂ ਨੂੰ ਕਿਉਂ ਲੋੜ ਪਈ ਆ ਸਾਡੇ ਸਾਬਕਾ ਕਾਉਂਸਲਰ ਸਾਡੇ ਖੜੇ ਆ ਤੇ ਇਸ ਕਰਕੇ ਜੇ ਇਹ ਹੀ ਕੰਮ ਪਹਿਲਾਂ ਕਰ ਲੈਂਦੇ ਕੀ ਲੋਡ ਸੀ ਦਾ ਤੁਹਾਡਾ ਟਾਈਮ ਬਕਾਬ ਹੁੰਦਾ ਚੌਥਾ ਪਿੱਲਰ ਉਹ ਜੇ ਤੁਸੀਂ ਆਏ ਤੁਹਾਡਾ ਵੀ ਧੰਨਵਾਦ ਆ ਇਹ ਤੁਹਾਡਾ ਪ੍ਰੈਸ਼ਰ ਆ ਰਾਹੁਲ ਜੀ ਇਹ ਤੁਹਾਡਾ ਪ੍ਰੈਸ਼ਰ ਆ ਜਿਹਦੇ ਉੱਤੇ ਇਹ ਮੂਰੇ ਉਹ ਕਰਦੇ ਨੇ ਤੇ ਇਸ ਕਰਕੇ ਤੁਹਾਡਾ ਵੀ ਬਹੁਤ ਧੰਨਵਾਦ